ਕੇਰਲਾ ਹੋਈਆਂ ਥਾਈ ਬਾਕਸਿੰਗ ਦੀਆਂ ਖੇਡਾਂ 'ਚ ਘੁਰਕਵਿੰਡ ਦੀਆਂ ਦੋ ਖਿਡਾਰਨਾਂ ਨੇ ਮਾਰੀਆਂ ਮੱਲਾਂ, ਪਿੰਡ ਪੁੱਜਣ ਤੇ ਵੱਜੇ ਢੋਲ, ਪਿੰਡ ਵਾਸੀਆਂ ਕੀਤਾ ਭਰਵਾਂ ਸਵਾਗਤ। ਸਾਬਕਾ ਸਰਪੰਚ ਗੁਰਮੇਜ ਸਿੰਘ ਨੇ ਖੇਡ ਕੋਟੇ 'ਚ ਸਰਕਾਰੀ ਨੌਕਰੀ ਦੇਣ ਦੀ ਸਰਕਾਰ ਤੋਂ ਕੀਤੀ ਮੰਗ। ਕੇਰਲਾ 'ਚ ਹੋਈਆਂ ਗੇਮਾਂ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਘੁਰਕਵਿੰਡ ਦੀਆਂ ਦੋ ਖਿਡਾਰਨਾਂ ਨੇ ਮਾਰੀਆਂ ਮੱਲਾਂ। ਕੁਲਵਿੰਦਰ ਕੌਰ ਪੁੱਤਰੀ ਦਲਬੀਰ ਸਿੰਘ ਅਤੇ ਪ੍ਰਿਆ ਪੁੱਤਰੀ ਸੁਖਵਿੰਦਰ ਸਿੰਘ ਨੇ ਥਾਈ ਬਾਕਸਿੰਗ ਦੀਆਂ ਖੇਡਾਂ 'ਚ ਬਲੈਕ ਬੈਲਟ, ਗੋਲਡ ਮੈਡਲ ਅਤੇ ਟਰਾਫੀ ਜਿੱਤ ਕੇ ਪਿੰਡ, ਇਲਾਕੇ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਮਾਤਾ ਭਿੰਦਰ ਕੌਰ ਅਤੇ ਮਾਤਾ ਸਿੰਦਰ ਕੌਰ ਦੇ ਕੁੱਖੋਂ ਜੰਮੀਆਂ ਇਹਨਾਂ ਦੋ ਧੀਆਂ ਦੇ ਗੇਮਾਂ ਜਿੱਤ ਕੇ ਪਿੰਡ ਪੁੱਜਣ ਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਬੱਸ ਅੱਡੇ ਤੋਂ ਢੋਲ ਵਜਾ ਅਤੇ ਭੰਗੜੇ ਪਾ ਕੇ ਪਿੰਡ ਲਿਆਂਦਾ ਗਿਆ। ਇਹ ਦੋਵੇਂ ਲੜਕੀਆਂ ਥਾਈ ਬਾਕਸਿੰਗ ਤੋਂ ਇਲਾਵਾ ਕਰਾਟੇ, ਟਾਈਕਾਂਡੋ, ਵੁਸ਼ੂ ਦੀਆਂ ਗੇਮਾਂ ਵੀ ਖੇਡਦੀਆਂ ਹਨ। ਦੋਵਾਂ ਖਿਡਾਰਨਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹ ਮਾਰਚ ਵਿੱਚ ਗੋਆ ਖੇਡਣ ਜਾ ਰਹੀਆਂ ਹਨ ਅਤੇ ਮਈ ਮਹੀਨੇ ਵਿੱਚ ਯੂ ਐਸ ਏ ਅਤੇ ਉਹ ਪੈਸ਼ਨ ਟਾਈਗਰ ਅਕੈਡਮੀ ਤਰਨਤਾਰਨ ਦੇ ਸਹਿਯੋਗ ਨਾਲ ਗੇਮਾਂ ਵਿੱਚ ਮੱਲਾਂ ਮਾਰ ਰਹੀਆਂ ਹਨ। ਇਸ ਸਮੇਂ ਉਹਨਾਂ ਆਪਣੇ ਕੋਚ ਹਰਮੀਤ ਸਿੰਘ ਟਾਈਗਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਸਾਨੂੰ ਚੰਗੇ ਤਰੀਕੇ ਨਾਲ ਮਿਹਨਤ ਕਰਵਾਈ ਦਾ ਇਹ ਨਤੀਜਾ ਹੈ। ਇਸ ਸਮੇਂ ਦੋਵੇਂ ਖਿਡਾਰਨਾਂ ਕੇਰਲਾ ਤੋਂ ਆਉਣ ਤੋਂ ਬਾਅਦ ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਈਆਂ ਅਤੇ ਫਿਰ ਘਰ ਗਈਆਂ। ਬੱਚੀਆਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਗਰੀਬ ਅਤੇ ਮੱਧ ਵਰਗ ਪਰਿਵਾਰ ਨਾਲ ਸੰਬੰਧ ਰੱਖਦੇ ਹਨ, ਇਸ ਲਈ ਉਹਨਾਂ ਦੀਆਂ ਬੱਚੀਆਂ ਨੂੰ ਅੱਗੇ ਲਿਜਾਣ ਲਈ ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਸ ਸਮੇਂ ਪਿੰਡ ਦੇ ਸਾਬਕਾ ਸਰਪੰਚ ਗੁਰਮੇਜ ਸਿੰਘ ਨੇ ਜਿੱਥੇ ਬੱਚਿਆਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ, ਉੱਥੇ ਹੀ ਉਹਨਾਂ ਸਰਕਾਰ ਪਾਸੋਂ ਖੇਡ ਕੋਟੇ ਵਿੱਚ ਬੱਚੀਆਂ ਨੂੰ ਇਲਾਕੇ, ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਰੋਸ਼ਨ ਕਰਨ ਤੇ ਨੌਕਰੀ ਦੀ ਮੰਗ ਵੀ ਕੀਤੀ। ਇਸ ਸਮੇਂ ਸਮੂਹ ਪਿੰਡ ਵਾਸੀਆਂ ਵੱਲੋਂ ਬੱਚਿਆਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਲੱਡੂਆਂ ਨਾਲ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਘੁਰਕਵਿੰਡ ਦੀ ਰਹਿਣ ਵਾਲੀ ਹਾਂ। ਹੁਣ ਅਸੀਂ ਨੈਸ਼ਨਲ ਟੂਰਨਾਮੈਂਟ ਖੇਡ ਕੇ ਆਏ ਹਾਂ ਕੇਰਲਾ, ਥਾਈ ਬਾਕਸਿੰਗ। ਉਹਦੇ ਵਿੱਚ ਮੈਂ ਫਸਟ ਪੋਜੀਸ਼ਨ ਤੇ ਆਈ ਹਾਂ, ਨਾਲ ਸਾਨੂੰ ਇਹ ਟਰੋਫੀ ਦਿੱਤੀ ਗਈ ਹੈ।
ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ ਸੀ ਉੱਥੇ?
ਇਕੱਤੀ ਟੀਮਾਂ ਨੇ ਭਾਗ ਲਿਆ ਸੀ, ਕੋਈ ਰਾਜਸਥਾਨ ਤੋਂ ਆਇਆ ਸੀ, ਕੋਈ ਮਹਾਰਾਸ਼ਟਰ ਤੋਂ।
ਤੁਸੀਂ ਪਿੰਡ 'ਚ ਆਏ ਜੇ ਹਨਾ, ਤੁਹਾਡਾ ਸਵਾਗਤ ਵੀ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਜੇ ਪਿੰਡ ਵਾਸੀਆਂ ਵੱਲੋਂ ਮਤਲਬ ਜਿਹੜਾ ਸਵਾਗਤ ਕੀਤਾ ਗਿਆ?
ਬਹੁਤ ਖੁਸ਼ੀ ਹੋਈ ਹੈ ਇਹ ਸਭ ਦੇਖ ਕੇ, ਖਾਸ ਕਰ ਸਾਡੇ ਘਰ ਵਾਲਿਆਂ ਨੇ ਜੋ ਵੀ ਕੀਤਾ ਸਾਡਾ ਸਵਾਗਤ ਬਹੁਤ ਵਧੀਆ ਲੱਗਾ, ਪਿੰਡ ਵੱਲੋਂ ਵੀ ਬਹੁਤ ਵਧੀਆ ਲੱਗਾ, ਸਰਪੰਚ ਸਾਹਿਬ ਉਹਨਾਂ ਨੇ ਵੀ ਸਨਮਾਨਿਤ ਕੀਤਾ ਸਾਨੂੰ, ਬਹੁਤ ਵਧੀਆ ਲੱਗਾ।
ਘਰ ਦੀ ਕੰਡੀਸ਼ਨ ਕਿੱਦਾਂ ਦੀ ਜੇ?
ਘਰ ਦੀ ਕੰਡੀਸ਼ਨ ਠੀਕ ਠਾਕ ਹੀ ਹੈ, ਤਾਂ ਇੱਦਾਂ ਹੀ ਕਰਜ਼ਾ ਕੁਰਜ਼ਾ ਚੁੱਕ ਕੇ ਜਾਂ ਕਿਸੇ ਕੋਲੋਂ ਲੈ ਕੇ ਉਧਾਰੇ ਫਿਰ ਜਾਈਦਾ।
ਕਦੀ ਜਿਵੇਂ ਤੁਸੀਂ ਅ, ਗੇਮਾਂ ਦੇ ਵਿੱਚ ਸ਼ਾਨਦਾਰ ਪੋਜੀਸ਼ਨ ਹਾਸਲ ਕਰਕੇ ਆਉਂਦੇ ਜੇ, ਤੁਹਾਡੇ ਤੱਕ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਆਣ ਕੇ ਤੁਹਾਨੂੰ ਸਨਮਾਨਿਤ ਕੀਤਾ ਜਾਂ ਕੋਈ ਅ, ਜ਼ਿਲ੍ਹਾ ਲੈਵਲ ਤੇ ਤੁਹਾਨੂੰ ਕਦੀ ਇਨਾਮ ਦਿੱਤਾ ਕਿਸੇ ਨੇ ਸਰਕਾਰ ਵੱਲੋਂ?
ਨਹੀਂ ਨਹੀਂ।
ਕੀ ਮੰਗ ਕਰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸਨਮਾਨਿਤ ਕਰਨ, ਜੇ ਅਸੀਂ ਵਧੀਆ ਗੇਮ ਖੇਡਦੇ ਹਾਂ ਤਾਂ ਸਾਨੂੰ ਸਰਕਾਰੀ ਜੋਬ ਵੀ ਦਿੱਤੀ ਜਾਵੇ।
ਮੇਰਾ ਨਾਮ ਪ੍ਰਿਆ ਹੈ, ਮੈਂ ਘੁਰਕਵਿੰਡ ਦੀ ਰਹਿਣ ਵਾਲੀ ਹਾਂ ਅਤੇ ਮੈਂ ਪਲੱਸ ਟੂ ਕੀਤੀ ਹੋਈ ਆ। ਉਸ ਤੋਂ ਬਾਅਦ ਮੈਂ ਘਰ ਫਰੀ ਸੀ ਅਤੇ ਮੈਨੂੰ ਮੇਰੇ ਕੋਚ ਨੇ ਬਹੁਤ ਵਧੀਆ ਤਰ੍ਹਾਂ ਇਸ ਇਸ ਗੇਮ ਬਾਰੇ ਗਾਈਡ ਕੀਤਾ ਅਤੇ ਸਾਨੂੰ ਮਤਲਬ ਆਲਮੋਸਟ ਗੇਮਾਂ ਬਾਰੇ ਦੱਸਿਆ। ਅਸੀਂ ਫਿਰ ਗੇਮਾਂ ਜਦੋਂ ਖੱਡ ਕੇ ਪ੍ਰੈਕਟਿਸ ਕਰਨ ਲੱਗ ਗਏ, ਫਿਰ ਉਸ ਤੋਂ ਬਾਅਦ ਸਾਡਾ ਸਰ ਨੇ ਮੈਚ ਕਰਵਾਇਆ। ਪਹਿਲਾਂ ਲੈਵਲ 'ਤੇ ਮੈਚ ਹੋਏ ਸੀ, ਫਿਰ ਅਸੀਂ ਬਾਹਰ ਵੀ ਖੇਡਣ ਗਏ। ਹੁਣ ਅਸੀਂ ਕੇਰਲਾ ਤੋਂ ਥਾਈ ਬਾਕਸਿੰਗ ਵਿੱਚ ਜਿੱਤ ਕੇ ਆਏ।
ਹਾਂਜੀ ਵੀਰ ਜੀ।
ਅੰਗਰੇਜ਼ ਸਿੰਘ।
ਬੱਚੀਆਂ ਅਹ, ਜਿਹੜੀਆਂ ਖੇਡ ਕੇ ਆਈਆਂ, ਕੀ ਲੱਗਦੇ ਜੀ ਉਹਨਾਂ ਦੇ?
ਉਹਨਾਂ ਦੇ ਬ੍ਰਦਰ ਲੱਗਦੇ ਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਬੱਚੀਆਂ ਮੱਲਾਂ ਮਾਰ ਕੇ ਆਈਆਂ ਖੇਡਾਂ 'ਚ?
ਬਹੁਤ ਵਧੀਆ ਖੇਡੀਆਂ ਜੀ ਅਤੇ ਬਹੁਤ ਨਾਮ ਲੈ ਕੇ ਆਈਆਂ ਵਾ ਅਤੇ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਵਾ। ਅਤੇ ਵੈਸੇ ਤਾਂ ਅਸੀਂ ਮਜ਼ਦੂਰ ਹੀ ਹਾਂ, ਦਿਹਾੜੀ ਧੱਪਾ ਕਰਕੇ ਆਪਦਾ ਟਾਈਮ ਪਾਸ ਕਰਦੇ ਹਾਂ, ਪਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਵੱਧ ਤੋਂ ਵੱਧ ਖੇਡਣ ਇਹ, ਅਤੇ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਹੋਰ ਲੈਵਲ 'ਤੇ ਖੇਡਣ ਜਾ ਕੇ ਅਗਾਂਹ ਹੋਰ ਵੀ ਬੱਚਿਆਂ ਦਾ ਹੌਸਲਾ ਹੋਵੇ ਵੱਧ ਤੋਂ ਵੱਧ। ਇਹ ਸਾਡੀ ਬੇਨਤੀ ਹੈ ਸਰਕਾਰ ਅਗਾੜੀ ਵੀ ਵੱਧ ਤੋਂ ਵੱਧ ਸਾਡਾ ਸਾਥ ਦੇਵੇ, ਇਹਨਾਂ ਬੱਚਿਆਂ ਦਾ ਸਾਥ ਦੇਵੇ।
ਕੀ ਕੀ ਨਾ ਬੱਚੀਆਂ ਦਾ ਜਿਹੜਾ ਗੇਮਾਂ ਖੇਡ ਕੇ ਆਈਆਂ?
ਇੱਕ ਪ੍ਰੀਆ ਵਾ, ਇੱਕ ਕੁਲਵਿੰਦਰ ਕੌਰ ਆ।
ਹੁਣ ਪਿੰਡ ਵਾਸੀਆਂ ਵੱਲੋਂ ਅ, ਕਿਸ ਤਰ੍ਹਾਂ ਦਾ ਨਾਲ ਸਾਥ ਮਿਲਿਆ?
ਬਹੁਤ ਵਧੀਆ ਸਾਥ ਦਿੱਤਾ ਪਿੰਡ ਨੇ ਵੀ, ਪਿੰਡ ਦੇ ਸਰਪੰਚ ਨੇ, ਪੂਰੀ ਪੰਚਾਇਤ ਨੇ ਬਹੁਤ ਵਧੀਆ ਸਾਥ ਦਿੰਦੇ ਹੀ ਆ। ਬਾਕੀ ਸਰਕਾਰ ਨੂੰ ਬਹੁਤ ਵਧੀਆ ਚਾਹੀਦਾ ਵਾ ਵੀ ਇਹਨਾਂ ਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿਹੜੇ ਚੰਗਾ ਖੇਡਦੇ ਆ।
ਗੁਰਮੇਜ ਸਿੰਘ, ਸਾਬਕਾ ਸਰਪੰਚ।
ਕਿਹੜੇ ਪਿੰਡ ਤੋਂ?
ਘੁਰਕਵਿੰਡ ਤੋਂ ਜੀ।
ਅੱਜ ਤੁਹਾਡੇ ਪਿੰਡ ਜਿਹੜੀਆਂ ਬੱਚੀਆਂ ਆਈਆਂ ਗੇਮਾਂ ਜਿੱਤ ਕੇ, ਕੀ ਕਹਿਣਾ ਚਾਹੁੰਦੇ ਜੀ?
ਇਹ ਬਹੁਤ ਜੀ ਬੱਚੀਆਂ ਨੇ ਮਿਹਨਤ ਕੀਤੀ ਸਿਆਲ ਦੇ ਵਿੱਚ, ਬਹੁਤ ਇਹਨਾਂ ਨੇ ਕਸ਼ਟ, ਤਰਨਤਾਰਨ ਸਾਹਿਬ ਆਪਦੇ ਕੋਚ ਸਾਹਿਬ ਕੋਲ ਜਾਂਦੀਆਂ ਰਹੀਆਂ ਬਹੁਤ ਠੰਡ ਦੇ ਵਿੱਚ। ਇਹਨਾਂ ਦੀ ਬੇਟੀਆਂ ਦੀ ਮਿਹਨਤ ਜਿਹੜੀ ਉਹ ਰੰਗ ਲਾਈ ਆ ਤੇ ਅਸੀਂ ਇਹ ਧੀਆਂ ਨੂੰ ਹਮੇਸ਼ਾ ਜਿਹੜਾ ਬਲ ਮਿਲਿਆ, ਅਸੀਂ ਖੁਸ਼ ਆ ਇਸ ਗੱਲ ਤੇ। ਬਾਕੀ ਇਹ ਗੱਲ ਆ ਵੀ ਸਰਕਾਰ ਨੂੰ ਇਹਨਾਂ ਦਾ ਮਾਨ ਸਨਮਾਨ ਬੇਟੀਆਂ ਦਾ ਦੇਣਾ ਚਾਹੀਦਾ। ਜੇ ਅੱਜ ਸਟੇਟ ਲੈਵਲ ਤੇ ਖੇਡੀਆਂ ਵਾ ਇਹ ਤੇ ਕੱਲ੍ਹ ਨੂੰ ਇਹ ਇੰਡੀਆ ਲੈਵਲ ਤੇ ਵੀ ਖੇਡਣਗੀਆਂ, ਬਾਹਰ ਵਿਦੇਸ਼ਾਂ 'ਚ ਵੀ ਜਾਣਾ। ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਇਹਨਾਂ ਦੀ ਮਾਲੀ ਹਾਲਤ ਪਰਿਵਾਰਾਂ ਦੀ ਬਹੁਤ ਮਾੜੀ ਆ, ਮਤਲਬ ਕਿ ਕੋਈ ਏਡਾ ਵਧੀਆ ਨਹੀਂ ਗਾ। ਫਿਰ ਹੀ ਬੇਟੀਆਂ ਇਹ ਇਹਨਾਂ ਦੇ ਪਰਿਵਾਰ ਦਾ ਧੰਨਵਾਦੀ ਆ ਵੀ ਜਿਨ੍ਹਾਂ ਨੇ ਇਹਨਾਂ ਬੇਟੀਆਂ ਨੂੰ ਬਹੁਤ ਵੱਡੀ ਹਾਮੀ ਭਰੀ ਪਰਿਵਾਰ ਨੇ।